ਅੱਜ ਦੀ ਸਟੋਰੀ ਹੈ ਭੈਣ ਸੁਖਜੀਤ ਕੌਰ ਦੀ। ਕੋਈ ਕਾਰਨਾਂ ਕਰਕੇ ਭੈਣ ਦਾ ਨਾਂ, ਪਿੰਡ ਅਤੇ ਸ਼ਹਿਰ ਤੁਹਾਨੂੰ ਨਹੀਂ ਦੱਸ ਸਕਦੇ। ਭੈਣ ਕਹਿੰਦੀ ਇਕੱਲਾ ਨਾਂ ਹੀ ਬੋਲ ਦਿਓ। ਭੈਣ ਨੇ ਮੈਨੂੰ ਕੱਲ੍ਹ ਹੀ ਸਟੋਰੀ ਭੇਜੀ ਆ। ਸਭ ਤੋਂ ਪਹਿਲਾਂ ਤਾਂ ਸਾਰੀ ਸਾਧ ਸੰਗਤ ਦਾ ਸਵਾਗਤ ਹੈ ਲਵੀ ਚਹਿਲਾਂ ਵਾਲੇ, Lovey Mansa ਵਾਲੇ ਚੈਨਲ 'ਤੇ। ਅਤੇ ਭੈਣ ਕਹਿੰਦੀ ਮੈਂ ਰੋਜ਼ ਹੀ ਭੈ ਮੰਨ ਲਾ ਦਰਬਾਰ ਸਾਹਿਬ ਜਾਂਦੀ ਹਾਂ ਅਤੇ ਉੱਥੇ ਮੈਂ ਮੰਨ ਲਾ ਮੱਥਾ ਟੇਕ ਕੇ, ਠੀਕ ਆ, ਬੈਠ ਕੇ ਚੁਪਹਿਰਾ ਸਾਹਿਬ ਕੱਟ ਕੇ ਤਕਰੀਬਨ ਮੈਨੂੰ ਸੱਤ ਸਾਢੇ ਸੱਤ ਵੱਜ ਵੱਜ ਜਾਂਦੇ ਹੈਗੇ। ਸੱਤ ਸਾਢੇ ਸੱਤ ਹਨੇਰਾ ਹੀ ਹੋ ਹੀ ਜਾਂਦਾ ਹੈਗਾ, ਹੈ ਨਾ। ਭੈਣ ਸੱਤ ਅੱਠ ਦਿਨਾਂ ਤੋਂ ਇੱਦਾਂ ਹੀ ਜਾ ਰਹੀ ਸੀ ਅਤੇ ਉਹਨੂੰ ਕੋਈ ਰੇਕੀ ਕਰ ਰਿਹਾ ਸੀ ਉਹਦੀ, ਕੋਈ ਚੋਰ ਹੋਣਗੇ ਜਾਂ ਕੋਈ ਲੁਟੇਰੇ ਹੋਣਗੇ ਜਾਂ ਕੋਈ ਹੋਰ ਗਲਤ ਨਿਗਾਹ ਨਾਲ, ਹੈ ਨਾ, ਵੀ ਇਕੱਲੀ ਕੁੜੀ ਹਨੇਰੇ ਆ ਰਹੀ ਹੈ, ਹੈ ਨਾ। ਅਤੇ ਭੈਣ ਉਹ ਉਹੀ ਗੱਲ ਅੱਠ ਸੱਤ ਅੱਠ ਦਿਨ ਗਈ, ਅੱਠਵੇਂ ਦਿਨ ਜਦੋਂ ਆ ਰਹੀ ਸੀਗੀ ਅਤੇ ਉੱਥੋਂ ਮੰਨ ਲਾ ਉਹਦੇ ਮਗਰ ਚਾਰ ਪੰਜ ਮੁੰਡੇ ਲੱਗ ਜਾਂਦੇ ਆ ਦੋ ਦੋ ਮੋਟਰਸਾਈਕਲਾਂ 'ਤੇ। ਭੈਣ ਆਟੋ 'ਚ ਬੈਠ ਕੇ ਆਪਦੇ ਘਰ ਨੂੰ ਜਾ ਰਹੀ ਸੀ। ਦਰਬਾਰ ਸਾਹਿਬ ਤੋਂ ਕਾਫੀ ਦੂਰ ਆ ਗਈ ਸੀ, ਹੈ ਨਾ, ਅਤੇ ਉਹ ਏਰੀਆ ਦਰਬਾਰ ਸਾਹਿਬ ਵਾਲਾ ਲੰਘ ਆਈ ਸੀ। ਉਦੋਂ ਅੱਗੇ ਭੈਣ ਦਾ ਕਿਤੇ ਮੈਂ ਆਪਦੇ ਘਰ ਨੂੰ ਜਾ ਰਹੀ ਸੀ ਭੈਣ ਆਟੋ 'ਤੇ, ਅਤੇ ਚਾਰ ਪੰਜ ਮੁੰਡੇ ਲੱਗ ਜਾਂਦੇ ਹੈਗੇ, ਯਾਨੀ ਕਿ ਹਾਂ ਚਾਰ ਮੁੰਡੇ ਲੱਗ ਜਾਂਦੇ ਹੈਗੇ, ਦੋ ਦੋ ਮੋਟਰਸਾਈਕਲਾਂ 'ਤੇ ਹੁੰਦੇ ਹੈਗੇ। ਅਤੇ ਗਾਹਾਂ ਹੁਣ ਸੁੰਨਸਾਨ ਜਿਹੀ 'ਚ ਜਾ ਕੇ ਆਟੋ ਵਾਲੇ ਦੇ ਮਾਰਦੇ ਦੋ ਤਿੰਨ, ਅਤੇ ਠੀਕ ਹੈ। ਅਤੇ ਉਹ ਤੋਂ ਬਾਅਦ 'ਚ ਭੈਣ ਮੰਨ ਲਾ ਭੈਣ ਦਾ ਰੇਪ ਕਰਨ ਦਾ ਕੋਸ਼ਿਸ਼ ਕਰਦੇ ਆ, ਹੈ ਨਾ। ਅਤੇ ਭੈਣ ਬਹੁਤ ਮਤਲਬ ਟੈਨਸ਼ਨ 'ਚ ਹੋ ਗਈ ਵੀ ਹੁਣ ਮੈਂ ਕੀ ਕਰਾਂ, ਕੌਣ ਬਚਾਊਗਾ ਮੈਨੂੰ। ਉਹਨੇ ਸੋਚਿਆ ਵੀ ਮੈਂ baba deep singh ji ਦੇ ਘਰ ਤੋਂ ਆਈ ਹਾਂ ਅਤੇ baba deep singh ji ਨੂੰ ਅਰਦਾਸ ਕਰਦੀ ਹਾਂ। ਉਹਨੇ ਮਨੇ ਮਨ ਕਿਹਾ, baba deep singh ji, ਬਸ ਜੀ ਚਾਰ ਪੰਜ ਮਿੰਟ ਤੁਸੀਂ ਨਾ ਕੋਈ ਮੇਰੀ ਹੈਲਪ ਕਰੀ ਤਾਂ ਮੇਰੀ ਅੱਜ ਇੱਜ਼ਤ ਇਹ ਲੁੱਟ ਲੈਣਗੇ, ਹੈ ਨਾ, ਜਿਹੜੇ ਘਟੀਆ ਬੰਦੇ ਨੇ। ਕਿਉਂਕਿ ਮੈਨੂੰ ਤੁਹਾਡੇ 'ਤੇ ਬਹੁਤ ਭਰੋਸਾ, ਬਹੁਤ ਯਕੀਨ ਆ ਕਿ ਤੁਸੀਂ ਮੇਰੇ ਨਾਲ ਹੋ, ਮੇਰੀ ਜ਼ਰੂਰ ਹੈਲਪ ਕਰੋਗੇ। ਸਾਧ ਸੰਗਤ ਜੀ, ਤੁਸੀਂ ਯਕੀਨ ਨਹੀਂ ਕਰਨਾ, ਪੰਜ ਸਿੰਘ ਨੀਲੇ ਬਾਣੇ 'ਚ, ਦਮਾਲਾ ਉਹਨਾਂ ਦੇ ਸਜਾਇਆ ਹੋਇਆ, ਪੰਜਾਂ ਕੋਲੇ ਸਾਢੇ ਪੰਜ ਪੰਜ ਛੇ ਛੇ ਫੁੱਟੀਆਂ ਤਲਵਾਰਾਂ। ਮਿੰਟਾਂ ਸਕਿੰਟਾਂ 'ਚ ਹੀ ਮੰਨ ਲਾ ਆਟੋ ਦੇ ਉੱਥੇ ਜਿੱਥੇ ਭੈਣ ਨੂੰ ਫੜੀ ਬੈਠੇ ਸੀ ਸੀਗੇ ਉਹ ਲੁਟੇਰੇ, ਉੱਥੇ ਆ ਗਏ। ਅਤੇ ਉਹ ਲੁਟੇਰਿਆਂ ਬੰਨੀ ਜਦੋਂ ਸਿੰਘ ਝਾਕੇ, ਉਹਨਾਂ ਨੇ ਤਲਵਾਰਾਂ ਉਹਨਾਂ ਦੇ ਹੱਥੀਂ ਲਾਇਆ ਸੀ ਅਤੇ ਉਹ ਜਿਹੜੇ ਸੀਗੇ ਲਗਾੜੇ ਉਹ ਉੱਥੇ ਮੋਟਰ ਮੋਟਰਸਾਈਕਲ ਉਹ ਛੱਡ ਕੇ ਭੱਜ ਗਏ।
ਅਤੇ ਉਹ ਸਿੰਘਾਂ ਨੇ ਭੈਣ ਦੇ ਸਿਰ 'ਤੇ ਆ ਕੇ ਹੱਥ ਰੱਖਿਆ। ਅਤੇ ਹਜੇ ਭੈਣ ਬੋਲਣ ਹੀ ਲੱਗਦੀ ਸੀ, ਪਤਾ ਨਹੀਂ ਵੀ ਬਾਬਾ ਜੀ ਤੁਸੀਂ ਕੌਣ, ਕਿੱਥੋਂ ਆਏ ਹੋ, ਕੌਣ ਹੋ, ਹੈ ਨਾ। ਅਤੇ ਥੋੜ੍ਹੇ ਜਿਹੇ ਟਾਈਮ ਬਾਅਦ ਫਿਰ ਉਹ ਵਾਪਸ ਹੁੰਦੇ ਹੁੰਦੇ ਭੈਣ ਨੂੰ ਉਹ ਮੰਨ ਲਾ ਦਿਖਾਈ ਦੇਣੋਂ ਹਟ ਜਾਂਦੇ, ਗਾਇਬ ਹੋ ਜਾਂਦੇ ਆ। ਭੈਣ ਸਮਝ ਗਈ ਸੀ ਵੀ ਬਾਬਾ ਦੀਪ ਸਿੰਘ ਜੀ ਨੇ ਭੇਜਿਆ ਇਹਨਾਂ ਨੂੰ, ਮੇਰੀ ਰਕਸ਼ਾ ਕਰਨ ਆਏ ਨੇ। ਦੇਖੋ, ਕਿਸੇ ਵੀ ਰੂਪ 'ਚ ਬਾਬਾ ਦੀਪ ਸਿੰਘ ਜੀ ਤੁਹਾਡੀ ਰਕਸ਼ਾ ਕਰ ਸਕਦੇ ਆ, ਜਿਵੇਂ ਭੈਣ ਨਾਲ ਹੋਇਆ ਹੈ ਨਾ, ਰਕਸ਼ਾ ਕੀਤੀ। ਤੁਸੀਂ ਯਕੀਨ ਕਰੋ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਲੀਲਾ ਅਪਰੰਪਾਰ ਆ। ਬਾਬਾ ਦੀਪ ਸਿੰਘ ਜੀ ਕਿਸੇ ਦਾ ਮੰਨ ਲਾ ਦੁੱਖ ਨਹੀਂ ਉਹ ਕਰਦੇ, ਹੈ ਨਾ, ਸਾਰਿਆਂ ਨੂੰ ਸੁੱਖ ਹੀ ਦਿੰਦੇ ਆ ਅਤੇ ਕਿਤੋਂ ਪਲ ਪਲ ਸਹਾਈ ਰਹਿੰਦੇ ਨੇ, ਹਰ ਪਲ ਪਹਿਰਾ ਰਹਿੰਦਾ ਤੁਹਾਡੇ ਨਾਲ। ਜਦੋਂ ਬਾਬਾ ਦੀਪ ਸਿੰਘ ਜੀ ਤਾਂ ਤੁਸੀਂ ਜਾਪ ਕਰਦੇ ਹੋ, ਤੁਹਾਡੇ ਨਾਲ ਰਹਿੰਦੇ ਨੇ ਚੌਵੀ ਘੰਟੇ, ਤੁਹਾਡੇ ਵਾਲ ਤੁਹਾਡਾ ਉਹ ਵਿੰਗਾ ਨਹੀਂ ਕਰ ਸਕਦਾ ਕੋਈ। ਇੰਨੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ, ਇੰਨੀ ਸ਼ਕਤੀ ਆ। ਸਾਧ ਸੰਗਤ ਜੀ, ਕਾਫੀ ਵੀਰਾਂ ਭੈਣਾਂ ਨੂੰ ਮੈਂ ਇਹ ਜਿਹੜੇ ਕਹਿਣਾ ਹੁੰਦਾ, ਉਹਨਾਂ ਨੇ ਜਿਨ੍ਹਾਂ ਨੇ ਮੇਰਾ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਕਮੈਂਟਾਂ 'ਚ ਧੰਨ ਧੰਨ ਬਾਬਾ ਦੀਪ ਦੀਪ ਸਿੰਘ ਜੀ ਜ਼ਰੂਰ ਲਿਖ ਦਿਆ ਕਰੋ ਅਤੇ ਲਾਈਕ ਕਰ ਦਿਆ ਕਰੋ ਵੀਡੀਓ ਨੂੰ। ਅਤੇ ਜਿਵੇਂ ਆ ਭੈਣ ਨੇ ਆਪਾਂ ਨੂੰ ਵੀਡੀਓ ਭੇਜੀ ਆ, ਸਟੋਰੀ ਭੇਜੀ ਆ, ਤੁਸੀਂ ਵੀ ਆਪਦੀ ਕੋਈ ਹੱਡ ਬੀਤੀ ਕੋਈ ਸਟੋਰੀ ਭੇਜਣੀ ਆ ਤਾਂ ਮੈਨੂੰ ਆਹੀ ਵੀਡੀਓ ਦੇ ਥੱਲੇ ਆਪਦਾ WhatsApp number comment ਕਰ ਸਕਦੇ ਹੋ, ਮੈਂ ਤੁਹਾਡੇ ਨਾਲ ਕੰਟੈਕਟ ਕਰੂੰਗਾ। ਫਿਰ ਤੁਸੀਂ ਮੈਨੂੰ WhatsApp 'ਤੇ ਆਪਦੀ ਆਪਦੀ ਸਟੋਰੀ ਦੱਸ ਸਕਦੇ ਹੋ, ਫਿਰ ਅਸੀਂ ਸਾਧ ਸੰਗਤ ਦੇ ਸਾਹਮਣੇ ਲੈ ਕੇ ਆਵਾਂਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।